ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ। ਆਪਾਂ ਵੀ ਵਧੀਆ ਵਾਂ। ਆਪਾਂ ਆਏ ਆ ਸਵੇਰ ਦੇ, ਮਤਲਬ ਕਿ ਸਵੇਰ ਦੇ ਟਾਈਮ ਤੇ ਦੁਕਾਨ ਤੇ, ਕਿਉਂਕਿ ਦੁਕਾਨ ਤੇ ਅੱਜ ਬਹਿਣ ਦਾ ਟਾਈਮ ਨਹੀਂ ਹੈਗਾ, ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਵਲੋਗ ਬਣਾ ਲਾਂ, ਕਿਉਂਕਿ ਅੱਜ ਸਾਡੇ ਪੈਣਾ ਹੈ ਲੈਂਟਰ, ਤੇ ਇਸ ਕਰਕੇ ਗਏ ਨੇ ਮਤਲਬ ਕਿ ਮੁੰਡੇ ਨੂੰ ਲੈਣ ਦੁਕਾਨ ਤੋਂ, ਘਰੋਂ ਲੈਣ ਗਏ ਆ ਤੇ ਮੈਨੂੰ ਬਿਠਾਇਆ ਵਾ। ਸੋ ਘਰ ਬਹੁਤ ਜ਼ਿਆਦਾ ਕੰਮ ਆ, ਮਿਸਤਰੀਆਂ ਨੇ ਮੈਂ ਅੱਜ ਲੈਂਟਰ ਪੈਣਾ, ਰੋਟੀ ਰੂਟੀ ਦਾ ਕਾਫੀ ਜ਼ਿਆਦਾ ਕੰਮ ਆ, ਤੇ ਆਂਟੀ ਲਾਏ ਹੋਏ ਆ ਕੰਮ ਵਾਸਤੇ, ਤੇ ਰੋਟੀ ਤਿਆਰ ਹੋਣ ਡਈ ਆ, ਤੇ ਇਸ ਕਰਕੇ ਅੱਜ ਮਤਲਬ ਕਿ ਬਿਲਕੁਲ ਟਾਈਮ ਨਹੀਂ ਹੈਗਾ। ਬਾਕੀ ਮੈਂ ਤੁਹਾਡੇ ਅੱਗੇ ਵਲੋਗ ਸ਼ੇਅਰ ਕਰੂੰਗੀ ਜੋ ਜੋ ਬਣਾਉਂਦੇ ਆ, ਤੇ ਜਿਸ ਤਰ੍ਹਾਂ ਵੀ ਆਪਾਂ ਸਾਰੇ ਰੌਣਕ ਮੇਲਾ ਤੁਹਾਨੂੰ ਦਿਖਾਵਾਂਗੇ। ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ। ਬਾਕੀ ਆਟੇ ਦੀਆਂ ਗੁੱਥੀਆਂ ਤਿਆਰ ਆ, ਇਹ ਆਰਡਰ ਜਾਣਾ ਵਾ ਕਿਤੇ। ਕਿ ਦੋ ਦਿਨ ਹੋ ਗਏ ਮੈਂ ਕੱਪੜੇ ਨਹੀਂ ਸੀ ਧੋਤੇ, ਮੈਂ ਕੱਪੜੇ ਧੋ ਲਏ ਆ ਸਾਰੇ, ਤੇ ਮਸ਼ੀਨ ਹੋ ਗਈ ਧੋਤੀ ਮੈਂ, ਤੇ ਕੱਪੜੇ ਮੈਂ ਸੁੱਕਣੇ ਪਾਉਣ ਜਾਣਾ ਸਗੋਂ ਕੋਠੇ ਤੇ, ਤੇ ਜਾਇਆ ਨਹੀਂ ਜਾਣ ਦਿਆ। ਬਾਕੀ ਚਲੋ ਕੰਮ ਧੰਦੇ ਕਰਦੇ ਆ, ਬਾਕੀ ਤਾਂ ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ। ਸਫਾਈਆਂ ਆਪਾਂ ਕਰਨੀਆਂ, ਹਾਲੇ ਕੰਮ ਕਾਫੀ ਪਏ ਆ।
ਹਾਂਜੀ, ਬਾਕੀ ਲੈਂਟਰ ਦੀ ਤਿਆਰੀ ਹੁੰਦੀ ਸੀ, ਇੱਧਰ ਰੋਟੀ ਦੀ ਵੀ ਤਿਆਰੀ ਹੁੰਦੀ ਸੀ। ਜਰਦੇ ਵਾਲੇ ਚੌਲ ਬਣੇ ਸੀ ਤੇ ਦਾਲ ਮਾਵਾਂ ਦੀ ਬਣੀ ਸੀ, ਰਾਜਮਾਂਹ ਤੇ ਦਾਲ ਮਾਵਾਂ ਦੀ, ਤੇ ਇੱਧਰ ਗੋਭੀ ਸੀ ਤੇ ਜਰਦਾ ਚੌਲ ਸੀ ਤੇ ਦਹੀਂ ਪਕੌੜੀ ਤੇ ਫੁਲਕੇ ਸੀ। ਤੇ ਇੱਧਰ ਤਿਆਰੀ ਹੋਣ ਦੀ ਸੀ, ਇੱਧਰ ਆਟਾ ਗੁੰਨਿਆ ਵਾ। ਮੈਂ ਚੈੱਕ ਕਰਦੀ ਪਈ ਸੀ, ਸਾਰਾ ਕੁਝ ਦਿਖਾਉਣ ਡਈ ਸੀ, ਮੈਂ ਵਲੋਗ ਬਣਾਵਾਂ। ਉਸ ਤੋਂ ਬਾਅਦ ਆਪਾਂ ਆ ਗਏ ਕੋਠੇ ਤੇ, ਜੋ ਕਿ ਆ ਦੇਖੋ ਉਹ ਘੋਲਿਆ ਹੋਇਆ ਉਹਨਾਂ ਨੇ ਆਪਣਾ ਜੋ ਵੀ ਸੀਮਟ ਰੇਤਾ, ਤੇ ਲੈਂਟਰ ਪੈਣ ਦਿਆ ਸੀ। ਤੇ ਬਾਕੀ ਬਾਬਾ ਜੀ ਨੇ ਅਰਦਾਸ ਕਰਤੀ, ਸਾਨੂੰ ਪਤਾ ਹੀ ਨਹੀਂ ਚੱਲਿਆ, ਕੰਮ 'ਚ ਬਿਜੀ ਸੀ, ਨਹੀਂ ਤਾਂ ਮੈਂ ਉਹ ਵੀ ਵੀਡੀਓ ਬਣਾਉਣੀ ਸੀ। ਤੇ ਬਾਬਾ ਜੀ ਅਰਦਾਸ ਕਰਕੇ ਚੱਲ ਗਏ ਸੀ। ਤੇ ਬਾਕੀ ਉਸ ਤੋਂ ਬਾਅਦ ਆਪਾਂ ਥੱਲੇ ਜੋ ਰੋਟੀ ਦੀ ਤਿਆਰੀ ਹੋਣ ਡਈ ਸੀ, ਫਿਰ ਮੈਂ ਆ ਗਈ ਥੱਲੇ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਨਾਲੇ ਸਾਡਾ ਪਾਰਸਲ ਆਇਆ ਸੀ, ਲਾਗੇ ਪਾਰਸਲ ਪਿਆ ਏ। ਤੇ ਉਸ ਤੋਂ ਬਾਅਦ ਆਪਾਂ ਰੋਟੀ ਖਾਣ ਦੀ ਖਾਂਦੇ ਸੀ ਸਾਰੇ ਜਣੇ, ਤੇ ਰੋਟੀ ਬਣੀ ਸੀ, ਸਾਰੇ ਜਣੇ ਖਾਂਦੇ ਸੀ। ਤੇ ਆਪਾਂ ਲੈਂਟਰ ਦੀ ਖੁਸ਼ੀ 'ਚ ਫਿਰ ਪੀਜ਼ਾ ਪਾਰਟੀ ਕੀਤੀ, ਤੇ ਬੱਚਿਆਂ ਨੇ ਪੀਜ਼ਾ ਖਾਣਾ ਸੀ।
ਸਾਡਾ ਲੈਂਟਰ ਪਿਆ ਹੈ ਤੇ ਲੈਂਟਰ ਦੀ ਖੁਸ਼ੀ 'ਚ ਬੱਚੇ ਕਹਿੰਦੇ ਆ ਵੀ ਪੀਜ਼ਾ ਖਾਣਾ ਆ, ਤੇ ਸੋ ਆਫਰ ਚੱਲਣ ਡਈ ਸੀ ਇੱਕ ਨਾਲ ਇੱਕ ਫ੍ਰੀ, ਤੇ ਇਸ ਕਰਕੇ ਫਿਰ ਆਪਾਂ ਪੀਜ਼ਾ ਲਿਆਂਦਾ। ਤੇ ਚਲੋ ਜੀ, ਹੁਣ ਅਸੀਂ ਸਾਡੀ ਪਾਰਟੀ ਹੋਣ ਲੱਗੀ ਆ, ਪੀਜ਼ਾ ਪਾਰਟੀ।
ਤੇ ਮੁੰਡਾ ਕੱਢਣ ਦਿਆ ਸੀ ਪੀਜ਼ੇ ਵਿੱਚੋਂ ਸ਼ਿਮਲਾ ਮਿਰਚ, ਪਿਆਜ਼, ਸਭ ਕੁਛ। ਤੇ ਆਹ ਸੀ ਮੇਰਾ ਅੱਜ ਦਾ ਛੋਟਾ ਜਿਹਾ ਵਲੋਗ, ਪੀਜ਼ਾ ਪਾਰਟੀ ਨਾਲੇ ਲੈਂਟਰ ਦੀ ਤਿਆਰੀ ਤੇ।